ਅੱਜ ਗੱਲ ਕਰਾਂਗੇ ਆਪਾਂ ਇੱਕ ਖੁਸ਼ਹਾਲ ਪਰਿਵਾਰ ਦੀ। ਜਿਹੜੀ ਪਤਨੀ ਹੁੰਦੀ ਹੈ, ਮੈਡੀਕਲ ਆਫੀਸਰ ਹੁੰਦੀ ਹੈ, ਡਾਕਟਰ ਆਸਥਾ ਅਗਰਵਾਲ, ਤੇ ਜਿਹੜਾ ਪਤੀ ਹੁੰਦਾ ਅਰੁਣ ਅਗਰਵਾਲ, ਉਹਦਾ ਆਕਸੀਜਨ ਪਲਾਂਟ ਹੁੰਦਾ। ਦੋਨੋਂ ਇਕੱਠੇ ਪੜ੍ਹਦੇ ਹੁੰਦੇ ਨੇ। ਪੜ੍ਹਦੇ ਪੜ੍ਹਦੇ ਇਹਨਾਂ ਦੇ ਵਿੱਚ ਪਿਆਰ ਮੁਹੱਬਤ ਸ਼ੁਰੂ ਹੁੰਦਾ। ਉਸ ਤੋਂ ਬਾਅਦ ਇਹਨਾਂ ਦੀ ਲਵ ਮੈਰਿਜ ਹੁੰਦੀ ਹੈ। ਅਰੁਣ ਅਗਰਵਾਲ ਸੀ ਜਿਹੜਾ, ਉਹਦਾ ਪਰਿਵਾਰ ਕਾਫੀ ਸੰਪੰਨ, ਰੱਜਿਆ ਪੁੱਜਿਆ ਪਰਿਵਾਰ ਸੀ, ਬਿਜ਼ਨਸਮੈਨ ਫੈਮਿਲੀ ਸੀ। ਘਰ ਦੇ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਘਰਦਿਆਂ ਨੂੰ ਦੱਸਿਆ ਜਾਂਦਾ ਹੈ ਤੇ ਘਰ ਦੇ ਵੀ ਇਸ ਰਿਸ਼ਤੇ ਦੇ ਲਈ ਰਜਾਮੰਦੀ ਦੇ ਦਿੰਦੇ ਨੇ ਤੇ ਅਰੁਣ ਦੇ ਪਰਿਵਾਰ ਵੱਲੋਂ ਆਸਥਾ ਦੇ ਪਰਿਵਾਰ ਕੋਲੋਂ ਨਾ ਤਾਂ ਕਿਸੇ ਚੀਜ਼ ਦੀ ਕੋਈ ਡਿਮਾਂਡ ਕੀਤੀ ਜਾਂਦੀ ਹੈ, ਨਾ ਹੀ ਕੁਝ ਲਿਆ ਜਾਂਦਾ ਹੈ। ਦੋਨੋਂ ਜਣਿਆਂ ਦਾ ਵਿਆਹ ਹੁੰਦਾ ਹੈ। ਜਿਹੜੀ ਆਸਥਾ ਹੁੰਦੀ ਹੈ, ਅਰੁਣ ਦੇ ਘਰ ਆ ਜਾਂਦੀ ਹੈ। ਉਸ ਤੋਂ ਬਾਅਦ ਇਹ ਅਲੱਗ ਦੋਨੋਂ ਪਤੀ ਪਤਨੀ ਰਮੇਸ਼ ਵਿਹਾਰ ਦੇ ਵਿੱਚ ਰਹਿਣਾ ਸ਼ੁਰੂ ਕਰਦੇ ਨੇ। ਇਹ ਘਟਨਾ ਜਿਹੜੀ ਹੈ ਅਲੀਗੜ੍ਹ ਦੀ ਹੈ। ਅਲੀਗੜ੍ਹ ਦੇ ਵਿੱਚ ਇੱਕ ਇਲਾਕਾ ਹੈ ਰਮੇਸ਼ ਵਿਹਾਰ। ਵਿਆਹ ਤੋਂ ਬਾਅਦ ਜਿਹੜੇ ਹੁਣ ਆਪਸ ਦੇ ਵਿੱਚ ਪਿਆਰ ਕਰਦੇ ਸੀ, ਫਿਰ ਇਹਨਾਂ ਦਾ ਵਿਆਹ ਹੁੰਦਾ ਹੈ। ਇਹਨਾਂ ਦਾ ਜਿਹੜਾ ਸੁਪਨਾ ਸੀ ਉਹ ਪੂਰਾ ਹੋ ਜਾਂਦਾ। ਫਿਰ ਇਹਨਾਂ ਦੇ ਘਰ ਇੱਕ ਬੇਟੇ ਦਾ ਜਨਮ ਹੁੰਦਾ, ਉਸ ਤੋਂ ਬਾਅਦ ਇੱਕ ਬੇਟੀ ਦਾ। ਪਰਿਵਾਰ ਵੀ ਪੂਰਾ ਹੋ ਜਾਂਦਾ ਤੇ ਦੋਨੋਂ ਮੀਆਂ ਬੀਬੀ ਜਿਹੜੇ ਇੱਕ ਦੂਜੇ ਨੂੰ ਪਿਆਰ ਕਰਦੇ ਸੀ, ਉਹਨਾਂ ਦਾ ਵਿਆਹ ਹੁੰਦਾ। ਉਸ ਤੋਂ ਬਾਅਦ ਬੱਚੇ, ਪਤੀ ਜਿਹੜਾ ਉਹਦਾ ਆਕਸੀਜਨ ਪਲਾਂਟ ਬਹੁਤ ਵਧੀਆ ਚੱਲਦਾ ਹੁੰਦਾ ਤੇ ਜਿਹੜੀ ਡਾਕਟਰ ਆਸਥਾ ਅਗਰਵਾਲ ਹੁੰਦੀ ਹੈ, ਇਹ ਗਵਰਨਮੈਂਟ ਜੌਬ ਕਰਦੀ ਹੁੰਦੀ। ਸਾਰਾ ਕੁਝ ਬਹੁਤ ਵਧੀਆ ਚੱਲਦਾ ਹੁੰਦਾ। ਕਈ ਸਾਲ ਬੀਤ ਜਾਂਦੇ ਨੇ ਇਹਨਾਂ ਦੇ ਵਿਆਹ ਨੂੰ ਤੇ ਬਾਰਾਂ ਅਕਤੂਬਰ ਦੋ ਹਜ਼ਾਰ ਇੱਕੀ ਨੂੰ ਜਿਹੜਾ ਅਰੁਣ ਅਗਰਵਾਲ ਹੁੰਦਾ, ਆਪਣੇ ਬੱਚਿਆਂ ਨੂੰ, ਬੇਟੇ ਤੇ ਬੇਟੀ ਨੂੰ ਆਪਣੇ ਭਰਾ ਤਰੁਣ ਅਗਰਵਾਲ ਦੇ ਘਰ ਛੱਡ ਕੇ ਆਉਂਦਾ ਤੇ ਉਹਨੂੰ ਘਰ ਦੀ ਚਾਬੀ ਵੀ ਦਿੱਤੀ ਜਾਂਦੀ ਹੈ ਵੀ ਆਸਥਾ ਘਰ ਨਹੀਂ, ਉਹਦੇ ਕੋਲ ਦੂਜੀ ਚਾਬੀ ਹੈਗੀ ਹੈ ਤੇ ਜੇ ਉਹ ਆਏਗੀ, ਜਦੋਂ ਆਏਗੀ, ਬੱਚਿਆਂ ਨੂੰ ਛੱਡ ਆਈ, ਚਾਹੇ ਬੱਚਿਆਂ ਨੂੰ ਇੱਥੇ ਹੀ ਰਹਿਣ ਦੇ। ਬਾਰਾਂ ਅਕਤੂਬਰ ਦੀ ਰਾਤ ਲੰਘ ਜਾਂਦੀ ਹੈ। ਉਸ ਤੋਂ ਬਾਅਦ ਛੱਡ ਕੇ ਉੱਥੇ ਅਰੁਣ ਅਗਰਵਾਲ ਚਲਾ ਜਾਂਦਾ। ਉਹ ਕਿੱਥੇ ਜਾਂਦਾ ਉਹਦਾ ਕੋਈ ਪਤਾ ਨਹੀਂ ਹੁੰਦਾ ਤਰੁਣ ਨੂੰ। ਤਰੁਣ ਤੇਰਾਂ ਅਕਤੂਬਰ ਦੀ ਸ਼ਾਮ ਨੂੰ ਆਸਥਾ ਦੇ ਘਰ ਪਹੁੰਚਦਾ ਆਪਣੇ ਭਰਾ ਅਰੁਣ ਦੇ। ਉੱਥੇ ਦੇਖਦਾ ਲੌਕ ਲੱਗਿਆ ਹੁੰਦਾ। ਥੋੜੀ ਦੇਰ ਉਹ ਇੰਤਜ਼ਾਰ ਕਰਦਾ ਵੀ ਸ਼ਾਇਦ ਆਸਥਾ ਆ ਜਾਏਗੀ, ਪਰ ਆਸਥਾ ਨਹੀਂ ਆਉਂਦੀ। ਫਿਰ ਉਹ ਫੋਨ ਟਰਾਈ ਕਰਦਾ ਆਸਥਾ ਦਾ, ਆਸਥਾ ਦਾ ਫੋਨ ਵੀ ਨਹੀਂ ਲੱਗਦਾ। ਅਰੁਣ ਦਾ ਫੋਨ ਟਰਾਈ ਕੀਤਾ ਜਾਂਦਾ, ਉਹ ਵੀ ਸਵਿਚ ਆਫ ਹੁੰਦਾ। ਪੰਦਰਾਂ ਵੀਹ ਮਿੰਟ ਇੰਤਜ਼ਾਰ ਕਰਨ ਤੋਂ ਬਾਅਦ ਫਿਰ ਜਿਹੜੀ ਉਹਦੇ ਕੋਲ ਚਾਬੀ ਸੀ, ਉਹ ਚਾਬੀ ਦੇ ਨਾਲ ਉਹ ਲੌਕ ਖੋਲ੍ਹਦਾ। ਲੌਕ ਖੋਲ੍ਹ ਕੇ ਅੰਦਰ ਜਾਂਦਾ, ਲਾਈਟ ਜਗਾਈ ਜਾਂਦੀ ਹੈ, ਬੈਠਦਾ ਥੋੜੀ ਦੇਰ। ਫਿਰ ਪੰਦਰਾਂ ਮਿੰਟ ਬੈਠਣ ਤੋਂ ਬਾਅਦ ਵੀ ਜਦੋਂ ਦੇਖਦਾ, ਦੁਬਾਰਾ ਫੋਨ ਟਰਾਈ ਕੀਤੇ ਜਾਂਦੇ ਨੇ, ਫੋਨ ਨਹੀਂ ਲੱਗਦੇ। ਉਹਨੂੰ ਪਿਆਸ ਲੱਗਦੀ ਹੈ, ਉਹ ਫਰਿੱਜ ਚੋਂ ਪਾਣੀ ਦੀ ਬੋਤਲ ਕੱਢਦਾ, ਪਾਣੀ ਪੀਣਾ ਸ਼ੁਰੂ ਕਰਦਾ। ਪਾਣੀ ਪੀਂਦੇ ਪੀਂਦੇ ਉਹਦਾ ਧਿਆਨ ਛੱਤ ਵੱਲ ਜਾਂਦਾ ਤੇ ਜਦੋਂ ਧਿਆਨ ਛੱਤ ਵੱਲ ਜਾਂਦਾ, ਉਹਦੇ ਹੱਥ 'ਚੋਂ ਬੋਤਲ ਗਿਰ ਜਾਂਦੀ ਹੈ ਤੇ ਉਹਦੀਆਂ ਚੀਕਾਂ ਨਿਕਲ ਜਾਂਦੀਆਂ ਨੇ। ਹੁਣ ਉਹਦੀਆਂ ਚੀਕਾਂ ਸੁਣ ਕੇ ਆਲੇ ਦੁਆਲੇ ਆਂਢੀ ਗੁਆਂਢੀ ਇਕੱਠੇ ਹੁੰਦੇ ਨੇ ਤੇ ਜਦੋਂ ਆਂਢੀ ਗੁਆਂਢੀ ਆ ਕੇ ਦੇਖਦੇ ਨੇ, ਉਸ ਘਰ ਦੀ ਛੱਤ ਦੇ ਨਾਲ ਉਸ ਘਰ ਦੀ ਮਾਲਕਣ ਜਿਹੜੀ ਹੈ ਉਹ ਲਟਕੀ ਹੁੰਦੀ ਹੈ, ਉਹਦੀ ਲਾਸ਼। ਇਹ ਦੇਖ ਕੇ ਸਾਰੇ ਹੈਰਾਨ ਹੁੰਦੇ ਨੇ। ਤਰੁਣ ਤੋਂ ਪੁੱਛਿਆ ਜਾਂਦਾ, ਤਰੁਣ ਸਾਰਾ ਕੁਝ ਦੱਸਦਾ ਜਿਵੇਂ ਜਿਵੇਂ ਹੋਇਆ। ਕਿਸੇ ਵੱਲੋਂ ਪੁਲਿਸ ਨੂੰ ਫੋਨ ਕੀਤਾ ਜਾਂਦਾ। ਮੌਕੇ ਤੇ ਪੁਲਿਸ ਪਹੁੰਚਦੀ ਹੈ।
ਜਿਹੜੀ ਇਹ ਡਾਕਟਰ ਆਸਥਾ ਦੀ ਲਾਸ਼ ਹੁੰਦੀ ਹੈ, ਉਹਨੂੰ ਨੀਚੇ ਉਤਾਰਿਆ ਜਾਂਦਾ ਹੈ। ਤਰੁਣ ਤੋਂ ਫਿਰ ਦੁਬਾਰਾ ਪੁੱਛਗਿੱਛ ਸ਼ੁਰੂ ਹੁੰਦੀ ਹੈ। ਤਰੁਣ ਉਹੀ ਕੁਝ ਦੱਸਦਾ ਜੋ ਕੁਝ ਉਹਦੇ ਨਾਲ ਹੋਇਆ, ਜਿਵੇਂ ਉਹ ਆਇਆ, ਇੰਤਜ਼ਾਰ ਕੀਤਾ, ਫਿਰ ਅੰਦਰ ਆਇਆ, ਪਾਣੀ ਪੀਤਾ ਤੇ ਫਿਰ ਉਹ ਦੇਖਦਾ ਲਾਸ਼ ਨੂੰ। ਲਾਸ਼ ਨੂੰ ਕਬਜ਼ੇ ਦੇ ਵਿੱਚ ਲਿਆ ਜਾਂਦਾ ਹੈ। ਹੁਣ ਇੱਕ ਹਾਈ ਪ੍ਰੋਫਾਈਲ ਕੇਸ ਸੀ, ਇੱਕ ਪੌਸ਼ ਏਰੀਏ ਦੇ ਵਿੱਚ ਇੱਕ ਡਾਕਟਰ ਦੇ ਨਾਲ ਇਹ ਘਟਨਾ ਵਾਪਰੀ ਸੀ। ਜਦੋਂ ਪੁਲਿਸ ਪਾਰਟੀ ਜਾ ਕੇ ਦੇਖਦੀ ਹੈ ਤਾਂ ਉਹਨਾਂ ਨੂੰ ਜਿਹੜਾ ਇਹ ਮਾਮਲਾ ਹੈ, ਇਹ ਨਹੀਂ ਲੱਗਦਾ ਵੀ ਇਹਨੇ ਆਪਣੀ ਜੀਵਨ ਲੀਲਾ ਆਪ ਸਮਾਪਤ ਕੀਤੀ ਹੈ। ਪੁਲਿਸ ਨੂੰ ਸ਼ੱਕ ਹੁੰਦਾ ਵੀ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ ਕਿਸੇ ਹੋਰ ਵੱਲੋਂ। ਕਾਰਨ ਇਹ ਹੁੰਦਾ, ਇੱਕ ਤਾਂ ਡਾਕਟਰ ਆਸਥਾ ਦੇ ਨੱਕ ਚੋਂ ਖੂਨ ਵਗਿਆ ਹੁੰਦਾ ਤੇ ਖੂਨ ਹੁਣ ਤੱਕ ਸੁੱਕ ਚੁੱਕਿਆ ਸੀ ਤੇ ਉਹਦੇ ਸਰੀਰ ਦੇ ਉੱਪਰ ਵੀ ਉਹਨਾਂ ਨੂੰ ਸੱਟਾਂ ਦੇ ਕੁਝ ਨਿਸ਼ਾਨ ਦਿਖਦੇ ਨੇ। ਲਾਸ਼ ਨੂੰ ਪੋਸਟਮਾਰਟਮ ਲਈ ਭੇਜਿਆ ਜਾਂਦਾ ਹੈ। ਹੁਣ ਤੇਰਾਂ ਤੇ ਅਕਤੂਬਰ ਸ਼ਾਮ ਦੀ ਇਹ ਘਟਨਾ ਸੀ ਤੇ ਚੌਦਾਂ ਅਕਤੂਬਰ ਨੂੰ ਪੋਸਟਮਾਰਟਮ ਹੁੰਦਾ। ਇਸ ਦੌਰਾਨ ਜਿਹੜੀ ਡਾਕਟਰ ਆਸਥਾ ਸੀ, ਉਹਦੀ ਭੈਣ ਆਗਰੇ 'ਚ ਰਹਿੰਦੀ ਹੁੰਦੀ ਆਕਾਂਕਸ਼ਾ ਗੁਪਤਾ, ਉਹ ਵੀ ਉੱਥੇ ਮੌਕੇ ਤੇ ਪਹੁੰਚਦੀ ਹੈ ਤੇ ਉਹ ਪੁਲਿਸ ਸਟੇਸ਼ਨ ਜਾਂਦੀ ਹੈ। ਪੁਲਿਸ ਸਟੇਸ਼ਨ ਦੇ ਵਿੱਚ ਉਹਦੇ ਵੱਲੋਂ ਇੱਕ ਰਿਪੋਰਟ ਦਰਜ ਕਰਾਈ ਜਾਂਦੀ ਹੈ। ਉਹਦਾ ਕਹਿਣਾ ਸੀ ਵੀ ਜਿਹੜਾ ਇਹਦਾ ਪਤੀ ਸੀ ਅਰੁਣ, ਉਹ ਇਹਨੂੰ ਮਾਰਦਾ ਕੁੱਟਦਾ ਸੀ, ਇਹ ਤੇ ਸ਼ੱਕ ਕਰਦਾ ਸੀ, ਇਹਦਾ ਜਿਹੜਾ ਦਿਓਰ ਹੈ ਅਨੁਜ, ਉਹ ਵੀ ਇਹਦੇ ਤੇ ਹੱਥ ਚੱਕਦਾ ਸੀ ਤੇ ਇਹਨੇ ਆਪਣੀ ਜੀਵਨ ਲੀਲਾ ਆਪ ਨਹੀਂ ਸਮਾਪਤ ਕੀਤੀ, ਇਹਦਾ ਕਤਲ ਕੀਤਾ ਗਿਆ, ਉਹ ਵੀ ਇਹਦੇ ਪਤੀ ਅਰੁਣ ਵੱਲੋਂ, ਇਹਦਾ ਭਰਾ ਅਨੁਜ ਤੇ ਇੱਕ ਤਰੁਣ ਜਿਹੜਾ ਇਹਦਾ ਵੱਡਾ ਭਰਾ ਹੈ ਤੇ ਇੱਕ ਇਹਨਾਂ ਦਾ ਦੋਸਤ ਹੈ ਅਰਪਿਤ, ਇਹਨਾਂ ਵੱਲੋਂ ਮਿਲ ਕੇ ਇਹ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਹੁਣ ਇੱਕ ਮੈਡੀਕਲ ਆਫੀਸਰ ਦਾ ਕਤਲ ਹੋਇਆ ਸੀ ਤੇ ਚਾਰ ਡਾਕਟਰਾਂ ਦਾ ਇੱਕ ਪੈਨਲ ਪੋਸਟਮਾਰਟਮ ਕਰਦਾ, ਵੀਡੀਓਗ੍ਰਾਫੀ ਕੀਤੀ ਜਾਂਦੀ ਹੈ। ਪੋਸਟਮਾਰਟਮ ਦੇ ਵਿੱਚ ਡਾਕਟਰ ਅਨਿਲ, ਡਾਕਟਰ ਵਿਸ਼ਾਖਾ ਤੇ ਡਾਕਟਰ ਨੀਰਜ ਗੁਪਤਾ ਤੇ ਇਹਨਾਂ ਤੋਂ ਇਲਾਵਾ ਫੋਰੈਂਸਿਕ ਐਕਸਪਰਟ ਡਾਕਟਰ ਅਲਫਾਜ਼ ਹਾਰੂਨ, ਇਹਨਾਂ ਵੱਲੋਂ ਪੋਸਟਮਾਰਟਮ ਕੀਤਾ ਜਾਂਦਾ ਤੇ ਪੋਸਟਮਾਰਟਮ ਦੇ ਵਿੱਚ ਪਤਾ ਲੱਗਦਾ ਵੀ ਪਹਿਲਾਂ ਇਹਦੇ ਨਾਲ ਮਾਰਕੁੱਟ ਕੀਤੀ ਗਈ, ਮਾਰਕੁੱਟ ਕਰਨ ਤੋਂ ਬਾਅਦ ਇਹਦੀ ਜੀਵਨ ਲੀਲਾ ਸਮਾਪਤ ਕਰਨ ਤੋਂ ਬਾਅਦ ਫਿਰ ਇਹਨੂੰ ਲਟਕਾਇਆ ਗਿਆ। ਹੁਣ ਜਦੋਂ ਇਹ ਚੀਜ਼ ਦਾ ਪਤਾ ਲੱਗਦਾ, ਉਸ ਤੋਂ ਬਾਅਦ ਇਹ ਵੀ ਪਤਾ ਲੱਗਦਾ ਵੀ ਇਹ ਜਿਹੜੀ ਘਟਨਾ ਹੈ, ਇਹ ਬਾਰਾਂ ਤਰੀਕ ਦੀ ਤਕਰੀਬਨ ਰਾਤ ਦੀ ਘਟਨਾ ਹੈ, ਕਿਉਂਕਿ ਇਹਨੂੰ ਇੰਨੇ ਘੰਟੇ ਹੋ ਚੁੱਕੇ ਨੇ ਇਹਦੀ ਜੀਵਨ ਲੀਲਾ ਸਮਾਪਤ ਹੋਈ ਨੂੰ। ਹੁਣ ਅੱਗੇ ਪੁਲਿਸ ਦੀ ਇਨਵੈਸਟੀਗੇਸ਼ਨ ਚੱਲਦੀ ਹੈ, ਤਰੁਣ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਭੈਣ ਨੇ ਜਿਨ੍ਹਾਂ ਜਿਨ੍ਹਾਂ ਦਾ ਨਾਮ ਲਿਆ ਸੀ ਉਹਨਾਂ ਤੋਂ ਵੀ ਪੁੱਛਗਿੱਛ ਕੀਤੀ ਜਾਂਦੀ ਹੈ। ਫਿਰ ਉਸ ਸਮੇਂ ਪਤਾ ਕੀਤਾ ਜਾਂਦਾ ਵੀ ਉਹ ਕਿੱਥੇ ਸੀ, ਸਾਰਾ ਫੋਨ ਦੀਆਂ ਲੋਕੇਸ਼ਨਾਂ ਵਗੈਰਾ ਕਢਾਈਆਂ ਜਾਂਦੀਆਂ ਨੇ, ਕਾਲ ਡਿਟੇਲ ਕਢਾਈ ਜਾਂਦੀ ਹੈ ਤੇ ਤਰੁਣ ਜਿਹੜਾ ਮੌਕੇ ਤੇ ਮੌਜੂਦ ਸੀ ਉਹ ਤੋਂ ਪੁਲਿਸ ਪੁੱਛਗਿੱਛ ਕਰਦੀ ਹੈ। ਸਾਰਿਆਂ ਤੋਂ ਪੁੱਛਗਿੱਛ ਕਰਨ ਤੋਂ ਬਾਅਦ ਪੁਲਿਸ ਨੂੰ ਲੱਗਦਾ ਵੀ ਇਹਨਾਂ ਦਾ ਇਹਦੇ ਵਿੱਚ ਕੋਈ ਹੱਥ ਨਹੀਂ, ਪਰ ਤਰੁਣ ਤੋਂ ਫਿਰ ਪੁਲਿਸ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ। ਤਰੁਣ ਪਹਿਲਾਂ ਤਾਂ ਸਾਰਾ ਕੁਝ ਉਹੀ ਦੱਸਦਾ ਵੀ ਅਰੁਣ ਮੇਰੇ ਕੋਲ ਆਇਆ ਸੀ, ਆਪਣੇ ਬੱਚਿਆਂ ਨੂੰ ਛੱਡ ਕੇ ਚਲਾ ਗਿਆ, ਫਿਰ ਮੈਂ ਬੱਚਿਆਂ ਦੇ ਕੱਪੜੇ ਲੈਣ ਆਇਆ ਸੀ ਸ਼ਾਮ ਨੂੰ, ਪਰ ਜਦੋਂ ਮੈਂ ਅੰਦਰ ਜਾ ਕੇ ਦੇਖਿਆ ਤਾਂ ਫਿਰ ਮੈਂ ਸਾਰਾ ਕੁਝ ਜੋ ਕੁਝ ਦੇਖਿਆ ਇਹ ਤੁਹਾਨੂੰ ਮੈਂ ਪਹਿਲਾਂ ਹੀ ਦੱਸ ਚੁੱਕਿਆ। ਪੁਲਿਸ ਫਿਰ ਆਪਣੇ ਹਿਸਾਬ ਨਾਲ ਉਹ ਤੋਂ ਪੁੱਛਗਿੱਛ ਕਰਦੀ ਹੈ ਤੇ ਤਰੁਣ ਟੁੱਟ ਜਾਂਦਾ। ਤਰੁਣ ਦਾ ਕਹਿਣਾ ਸੀ ਵੀ ਇਹ ਸਾਰਾ ਕੁਝ ਅਰੁਣ ਨੇ ਕੀਤਾ ਤੇ ਅਰੁਣ ਇਹ ਸਾਰਾ ਕੁਝ ਮੈਨੂੰ ਦੱਸ ਚੁੱਕਿਆ ਸੀ।
ਪਰ ਇਦੋਂ ਅੱਗੇ ਨਹੀਂ ਮੈਨੂੰ ਪਤਾ ਉਹਨੇ ਇਹ ਕਿਵੇਂ ਕੀਤਾ ਤੇ ਉਹ ਕਿੱਥੇ ਗਿਆ। ਹੁਣ ਅਰੁਣ ਦੀ ਭਾਲ ਜਾਰੀ ਸੀ, ਅਰੁਣ ਦਾ ਕਿਤੇ ਪਤਾ ਨਹੀਂ ਸੀ। ਫੋਨ ਉਹਦਾ ਟਰਾਈ ਕੀਤਾ ਜਾਂਦਾ, ਫੋਨ ਸਵਿਚ ਆਫ ਹੁੰਦਾ, ਪਰ ਉਹਦਾ ਜਿਹੜਾ ਨੰਬਰ ਹੁੰਦਾ ਉਹ ਸਰਵੇਲਾਂਸ ਤੇ ਲਾਇਆ ਜਾਂਦਾ। ਦੂਜੇ ਪਾਸੇ ਪੁਲਿਸ ਪਾਰਟੀ ਜਿਹੜੀ ਹੁੰਦੀ ਹੈ, ਸੀਸੀਟੀਵੀ ਕੈਮਰੇ ਚੈੱਕ ਕਰਨੇ ਸ਼ੁਰੂ ਕਰਦੀ ਹੈ ਘਰ ਦੇ ਆਲੇ ਦੁਆਲੇ। ਤਾਂ ਜਦੋਂ ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾਂਦੇ ਨੇ, ਬਾਰਾਂ ਤਰੀਕ ਦੀ ਸ਼ਾਮ ਨੂੰ ਅਰੁਣ, ਅਰੁਣ ਦੇ ਨਾਲ ਵਿਕਾਸ, ਜਿਹੜਾ ਉਹਦੇ ਆਕਸੀਜਨ ਪਲਾਂਟ ਦੇ ਵਿੱਚ ਉਹਦਾ ਗਾਰਡ ਸੀ ਉੱਥੇ ਪਲਾਂਟ ਦਾ, ਤੇ ਦੋ ਬੰਦੇ ਹੋਰ ਉੱਥੇ ਆਉਂਦੇ ਦਿਖਦੇ ਨੇ, ਗੱਡੀ 'ਚ ਉੱਤਰ ਕੇ ਫਿਰ ਉਹ ਘਰ ਜਾਂਦੇ ਦਿਖਦੇ ਨੇ। ਅੱਧਾ ਪੌਣਾ ਘੰਟਾ ਤੋਂ ਬਾਅਦ ਫਿਰ ਉਹ ਵਾਪਸ ਆਉਂਦੇ ਦਿਖਦੇ ਨੇ ਤੇ ਸਾਰੇ ਅੱਡੋ ਅੱਡ ਦਿਸ਼ਾਵਾਂ ਦੇ ਵਿੱਚ ਚਲੇ ਜਾਂਦੇ ਨੇ। ਹੁਣ ਪੁਲਿਸ ਉਹਨਾਂ ਦੀ ਵੀ ਭਾਲ ਕਰਨੀ ਸ਼ੁਰੂ ਕਰਦੀ ਹੈ, ਵਿਕਾਸ ਦੀ ਭਾਲ ਕਰਨਾ ਸ਼ੁਰੂ ਕਰਦੀ ਹੈ। ਵਿਕਾਸ ਦਾ ਵੀ ਕਿਤੇ ਪਤਾ ਨਹੀਂ ਹੁੰਦਾ ਤੇ ਉਹ ਬੰਦਿਆਂ ਦਾ ਵੀ ਪਤਾ ਨਹੀਂ ਲੱਗਦਾ। ਇਹ ਸਾਰਾ ਕੁਝ ਅਜੇ ਪੁਲਿਸ ਕਰਦੀ ਹੁੰਦੀ ਹੈ। ਅਰੁਣ ਨੂੰ ਫੜਨ ਵਾਸਤੇ ਜਗ੍ਹਾ ਜਗ੍ਹਾ ਛਾਪੇਮਾਰੀ ਵੀ ਕੀਤੀ ਜਾਂਦੀ ਹੈ। ਹੁਣ ਜਿਹੜਾ ਉਹਦਾ ਨੰਬਰ ਸਰਵੇਲਾਂਸ ਤੇ ਲਾਇਆ ਸੀ, ਤਿੰਨ ਚਾਰ ਦਿਨ ਬਾਅਦ ਉਹਦਾ ਨੰਬਰ ਔਨ ਹੁੰਦਾ। ਜਿਵੇਂ ਹੀ ਔਨ ਹੁੰਦਾ, ਸਾਈਬਰ ਸੈੱਲ ਜਿਹੜਾ ਹੁੰਦਾ ਉਹ ਫੌਰਨ ਐਕਟਿਵ ਹੁੰਦਾ, ਫਟਾਫਟ ਉਹਦੀ ਲੋਕੇਸ਼ਨ ਕੱਢੀ ਜਾਂਦੀ ਹੈ। ਹੁਣ ਜਿੱਥੇ ਦੀ ਉਹਦੀ ਲੋਕੇਸ਼ਨ ਸੀ, ਪੁਲਿਸ ਪਾਰਟੀ ਉੱਥੇ ਪਹੁੰਚਦੀ ਹੈ। ਉਹਦੀ ਲੋਕੇਸ਼ਨ ਸੀ ਜਿੱਥੇ ਉਹਦਾ ਆਕਸੀਜਨ ਪਲਾਂਟ ਸੀ ਕਾਸਮਪੁਰ ਦੇ ਵਿੱਚ। ਪੁਲਿਸ ਪਲਾਂਟ ਨੂੰ ਘੇਰਦੀ ਹੈ ਤੇ ਉੱਥੋਂ ਅਰੁਣ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਨਾਲ ਨਾਲ ਵਿਕਾਸ ਨੂੰ ਵੀ ਗ੍ਰਿਫਤਾਰ ਕੀਤਾ ਜਾਂਦਾ ਹੈ। ਫਿਰ ਜਿਨ੍ਹਾਂ ਦੀ ਨਿਸ਼ਾਨਦੇਹੀ ਤੇ ਉਹ ਦੋ ਜਣਿਆਂ ਨੂੰ ਵੀ ਗ੍ਰਿਫਤਾਰ ਕੀਤਾ ਜਾਂਦਾ, ਜਿਨ੍ਹਾਂ ਦੇ ਵਿੱਚ ਹੁੰਦਾ ਅਸ਼ੋਕ ਉਰਫ ਟਸ਼ਨ ਤੇ ਇੱਕ ਪਵਨ ਨਾਮ ਦਾ ਵਿਅਕਤੀ। ਹੁਣ ਅਰੁਣ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਸਖਤੀ ਦੇ ਨਾਲ ਤੇ ਜਿਹੜੀ ਕਹਾਣੀ ਨਿਕਲ ਕੇ ਬਾਹਰ ਆਉਂਦੀ, ਇਹ ਦੋਨੋਂ ਕਾਲਜ ਦੇ ਵਿੱਚ ਪੜ੍ਹਦੇ ਸੀ, ਡਾਕਟਰ ਆਸਥਾ ਤੇ ਅਰੁਣ ਅਗਰਵਾਲ। ਕਾਲਜ ਦੇ ਵਿੱਚ ਪੜ੍ਹਦਿਆਂ ਪੜ੍ਹਦਿਆਂ ਇਹਨਾਂ ਦੀ ਪਿਆਰ ਮੁਹੱਬਤ, ਉਸ ਤੋਂ ਬਾਅਦ ਇਹਨਾਂ ਦੀ ਲਵ ਮੈਰਿਜ ਹੁੰਦੀ ਹੈ। ਲਵ ਮੈਰਿਜ ਤੋਂ ਬਾਅਦ ਦੋਨੋਂ ਜਣੇ ਬਹੁਤ ਖੁਸ਼ ਹੁੰਦੇ ਨੇ, ਕਿਉਂਕਿ ਜਿਹਨੂੰ ਜਿਹਨੂੰ ਇਹ ਪਸੰਦ ਕਰਦੇ ਸੀ ਇਹਨਾਂ ਦਾ ਆਪਸ ਦੇ ਵਿੱਚ ਵਿਆਹ ਹੁੰਦਾ, ਉਸ ਤੋਂ ਬਾਅਦ ਦੋ ਬੱਚੇ ਹੁੰਦੇ ਨੇ, ਪਰਿਵਾਰ ਪੂਰਾ ਹੋ ਜਾਂਦਾ। ਫਿਰ ਜਿਹੜਾ ਅਰੁਣ ਅਗਰਵਾਲ ਸੀ, ਇਹਦਾ ਆਕਸੀਜਨ ਪਲਾਂਟ ਬਹੁਤ ਵਧੀਆ ਚੱਲਦਾ ਸੀ ਤੇ ਡਾਕਟਰ ਆਸਥਾ ਜਿਹੜੀ ਸੀ ਇਹ ਮੈਡੀਕਲ ਆਫੀਸਰ ਸੀ, ਆਪਣੀ ਜੌਬ ਕਰਦੀ ਹੈ ਤੇ ਜੌਬ ਦੇ ਨਾਲ ਨਾਲ ਆਪਣੇ ਪਤੀ ਦਾ ਜਿਹੜਾ ਪਲਾਂਟ ਹੁੰਦਾ ਉਹਨੂੰ ਵੀ ਦੇਖਦੀ ਹੈ, ਜਦੋਂ ਟਾਈਮ ਹੁੰਦਾ ਉੱਥੇ ਵੀ ਜਾ ਕੇ ਆਪਣੀ ਪਤੀ ਦੀ ਮਦਦ ਕਰਦੀ ਹੈ। ਤੇ ਇੱਕ ਇਹਨਾਂ ਦਾ ਰੂਟੀਨ ਸੀ ਵੀਕਐਂਡ ਤੇ ਇਕੱਠੇ ਕਿਤੇ ਨਾ ਕਿਤੇ ਘੁੰਮਣ ਜਾਣਾ, ਟਾਈਮ ਇਕੱਠੇ ਬਤੀਤ ਕਰਨਾ ਆਪਣੇ ਬੱਚਿਆਂ ਨਾਲ, ਆਪਣੇ ਪਤੀ ਨਾਲ। ਤੇ ਜਦੋਂ ਕਿਤੇ ਛੁੱਟੀਆਂ ਹੁੰਦੀਆਂ ਸੀ ਉਦੋਂ ਵੀ ਕਿਤੇ ਨਾ ਕਿਤੇ ਵੱਧ ਤੋਂ ਵੱਧ ਪਰਿਵਾਰ ਦੇ ਵਿੱਚ ਟਾਈਮ ਬਤੀਤ ਕਰਨ ਦੀ ਕੋਸ਼ਿਸ਼ ਕਰਨਾ। ਪਰ ਹੁਣ ਜਦੋਂ ਲੋਕਡਾਊਨ ਹੁੰਦਾ, ਲੋਕਡਾਊਨ ਤੋਂ ਬਾਅਦ ਅਚਾਨਕ ਅਰੁਣ ਦੇ ਕਹਿਣ ਦੇ ਮੁਤਾਬਕ ਆਸਥਾ ਦੇ ਸੁਭਾਅ ਦੇ ਵਿੱਚ ਅੰਤਰ ਆਉਣਾ ਸ਼ੁਰੂ ਹੋ ਜਾਂਦਾ। ਜਿਹੜੀ ਟਾਈਮ ਤੇ ਘਰ ਆ ਜਾਂਦੀ ਸੀ, ਹੁਣ ਉਹ ਲੇਟ ਆਉਣਾ ਸ਼ੁਰੂ ਹੁੰਦੀ ਹੈ। ਕੰਮ ਦਾ ਬਹਾਨਾ ਬਣਾਇਆ ਜਾਂਦਾ ਹੈ ਜਾਂ ਉਹਨੂੰ ਕੰਮ ਸੀ, ਪਰ ਇਹ ਲਗਾਤਾਰ ਵੱਧਦਾ ਜਾਂਦਾ। ਕੰਮ ਇੱਕ ਦਿਨ ਹੋਇਆ, ਦੋ ਦਿਨ, ਚਾਰ ਦਿਨ, ਦਸ ਦਿਨ, ਪਰ ਉਹ ਲਗਾਤਾਰ ਲੇਟ ਆਉਣਾ ਸ਼ੁਰੂ ਹੁੰਦੀ ਹੈ। ਇੱਥੋਂ ਅਰੁਣ ਨੂੰ ਉਹ 'ਤੇ ਸ਼ੱਕ ਹੋਣਾ ਸ਼ੁਰੂ ਹੁੰਦਾ। ਅੱਗੇ ਜਿਹੜੀ ਔਰਤ ਆਪਣੇ ਬੱਚਿਆਂ ਤੇ ਪਤੀ ਦੇ ਨਾਲ ਟਾਈਮ ਬਤੀਤ ਕਰਨ ਦੀ ਕੋਸ਼ਿਸ਼ ਕਰਦੀ ਸੀ ਵੱਧ ਤੋਂ ਵੱਧ, ਵੀਕਐਂਡ ਤੇ ਕਿਤੇ ਜਾਣਾ, ਹੁਣ ਉਹ ਟਾਲ ਮਟੋਲ ਕਰਦੀ ਸੀ।
ਤੇ ਜ਼ਿਆਦਾ ਤੋਂ ਜ਼ਿਆਦਾ ਉਹ ਆਪਣੀ ਡਿਊਟੀ ਤੇ ਹੀ ਰਹਿੰਦੀ ਸੀ, ਨਾ ਤਾਂ ਬੱਚਿਆਂ ਦੇ ਨਾਲ ਕਿਤੇ ਘੁੰਮਣ ਜਾਣਾ, ਨਾ ਪਤੀ ਦੇ ਨਾਲ। ਇਹ ਸਾਰਾ ਕੁਝ ਅਰੁਣ ਦੇ ਦਿਮਾਗ ਦੇ ਵਿੱਚ ਹੁਣ ਸ਼ੱਕ ਪੈਦਾ ਕਰਨਾ ਸ਼ੁਰੂ ਕਰਦਾ। ਸ਼ੱਕ ਜਦੋਂ ਹੁੰਦਾ ਤੇ ਫਿਰ ਘਰ ਦੇ ਵਿੱਚ ਕਲੇਸ਼ ਪੱਕਾ, ਇਹਨਾਂ ਦੀਆਂ ਲੜਾਈਆਂ ਤੇ ਸ਼ੁਰੂ ਹੁੰਦੀਆਂ ਨੇ। ਹੁਣ ਜਦੋਂ ਲੜਾਈ ਹੁੰਦੀ ਹੈ ਤੇ ਆਸਥਾ ਵੀ ਅੱਗੋਂ ਬੋਲਦੀ ਹੈ, ਅਰੁਣ ਵੀ ਬੋਲਦਾ, ਤੇ ਅਰੁਣ ਗੁੱਸੇ 'ਚ ਆ ਕੇ ਘਰ ਛੱਡ ਕੇ ਫੈਕਟਰੀ ਚਲਾ ਜਾਂਦਾ। ਰਾਤ ਨੂੰ ਫੈਕਟਰੀ 'ਚ ਰਹਿਣਾ, ਉੱਥੇ ਬੈਠਣਾ। ਹੁਣ ਉਹਨੂੰ ਸ਼ਰਾਬ ਪੀਣ ਦੀ, ਸਿਗਰਟ ਪੀਣ ਦੀ ਵੀ ਆਦਤ ਪੈ ਜਾਂਦੀ ਹੈ। ਉੱਥੇ ਜਾ ਕੇ ਉਹ ਆਪਣੇ ਗਾਰਡ ਜਿਹੜਾ ਹੁੰਦਾ ਵਿਕਾਸ, ਉਹਦੇ ਨਾਲ ਬੈਠ ਕੇ ਸ਼ਰਾਬ ਪੀਂਦਾ ਤੇ ਸਾਰਾ ਕੁਝ ਘਰ ਦਾ ਹਾਲਾਤ ਉਹਨੂੰ ਦੱਸਦਾ। ਹੁਣ ਵਿਕਾਸ ਨੂੰ ਇਹਦੀ ਇੱਕ ਇੱਕ ਚੀਜ਼ ਦਾ ਪਤਾ ਸੀ। ਇਹ ਸਾਰਾ ਕੁਝ ਇਸੇ ਤਰੀਕੇ ਚੱਲਦਾ ਰਹਿੰਦਾ। ਅਰੁਣ ਨੂੰ ਆਸਥਾ ਤੇ ਸ਼ੱਕ ਸੀ। ਹੁਣ ਆਸਥਾ ਸੋਚਦੀ ਹੈ ਵੀ ਹਰ ਰੋਜ਼ ਇਹ ਫੈਕਟਰੀ ਚਲਾ ਜਾਂਦਾ ਰੁੱਸ ਕੇ, ਵੀ ਇਹਦਾ ਵੀ ਕਿਸੇ ਦੇ ਨਾਲ ਚੱਕਰ ਹੈ। ਹੁਣ ਦੋਨੋਂ ਇੱਕ ਦੂਜੇ ਤੇ ਸ਼ੱਕ ਕਰਨਾ ਸ਼ੁਰੂ ਕਰਦੇ ਨੇ ਤੇ ਲੜਾਈਆਂ ਹੁੰਦੀਆਂ ਨੇ। ਲੜਾਈਆਂ ਲਗਾਤਾਰ ਇਹ ਵੱਧਦੀਆਂ ਜਾਂਦੀਆਂ ਨੇ। ਇਹ ਲੜਾਈਆਂ ਬੱਚਿਆਂ ਤੇ ਵੀ ਅਸਰ ਪਾਉਂਦੀਆਂ ਨੇ। ਬੱਚਿਆਂ ਨੂੰ ਵੀ ਪਤਾ ਲੱਗਦਾ ਵੀ ਜਿਹੜੀ ਕੁਝ ਲੜਾਈ ਹੁੰਦੀ ਹੈ, ਉਹ ਵੀ ਵਿਚਾਰੇ ਹਰ ਟਾਈਮ ਸਹਿਮ ਦੇ ਮਾਹੌਲ ਦੇ ਵਿੱਚ ਰਹਿੰਦੇ ਨੇ। ਇਸੇ ਤਰੀਕੇ ਹੁਣ ਇੱਕ ਦਿਨ ਇਹਨਾਂ ਦੀ ਆਪਸ ਦੇ ਵਿੱਚ ਲੜਾਈ ਹੁੰਦੀ ਹੈ। ਲੜਾਈ ਜਦੋਂ ਹੁੰਦੀ ਹੈ ਤਾਂ ਅਰੁਣ ਆਸਥਾ ਤੇ ਹੱਥ ਚੱਕਦਾ, ਉਹਨੂੰ ਕੁੱਟਿਆ ਜਾਂਦਾ। ਗੁੱਸੇ ਦੇ ਵਿੱਚ ਜਿਹੜੀ ਆਸਥਾ ਹੁੰਦੀ ਹੈ, ਆਪਣੇ ਇੱਕ ਦੋਸਤ ਨੂੰ ਫੋਨ ਕਰਦੀ ਹੈ। ਉਹਨੂੰ ਦੱਸਿਆ ਜਾਂਦਾ ਹੈ ਵੀ ਉਹਦੇ ਪਤੀ ਨੇ ਉਹਨੂੰ ਕੁੱਟਿਆ। ਉਹ ਇਹਦਾ ਜਿਹੜਾ ਦੋਸਤ ਕਹਿ ਲਈਏ ਜਾਂ ਇਹਦਾ ਆਸ਼ਿਕ ਕਹਿ ਲਈਏ, ਪ੍ਰੇਮੀ ਕਹਿ ਲਈਏ, ਉਹ ਮੌਕੇ ਤੇ ਘਰ ਪਹੁੰਚਦਾ। ਘਰ ਆ ਕੇ ਉਹਦੇ ਵੱਲੋਂ ਅਰੁਣ ਤੇ ਹੱਥ ਚੱਕਿਆ ਜਾਂਦਾ, ਆਸਥਾ ਦੇ ਸਾਹਮਣੇ ਹੀ ਉਹਨੂੰ ਕੁੱਟਿਆ ਜਾਂਦਾ। ਹੁਣ ਇੱਕ ਬੰਦੇ ਨੂੰ ਉਹਦੇ ਘਰ ਦੇ ਵਿੱਚ ਆ ਕੇ ਆਪਣੀ ਪਤਨੀ ਦੇ ਪ੍ਰੇਮੀ ਵੱਲੋਂ ਕੁੱਟਿਆ ਜਾਏ ਤਾਂ ਬੰਦੇ ਦੇ ਉੱਤੇ ਕੀ ਬੀਤੇਗੀ? ਹੁਣ ਇਹ ਸਾਰਾ ਕੁਝ ਬੀਤ ਜਾਂਦਾ, ਪ੍ਰੇਮੀ ਵੀ ਘਰੋਂ ਚਲਾ ਜਾਂਦਾ ਤੇ ਅਰੁਣ ਵੀ ਘਰੋਂ ਚਲਾ ਜਾਂਦਾ। ਅਰੁਣ ਆਪਣੀ ਫੈਕਟਰੀ ਪਹੁੰਚਦਾ, ਜਾ ਕੇ ਸਾਰਾ ਕੁਝ ਵਿਕਾਸ ਨੂੰ ਦੱਸਦਾ, ਉੱਥੇ ਬੈਠ ਕੇ ਸ਼ਰਾਬ ਪੀਂਦੇ ਨੇ। ਤੇ ਹੁਣ ਅਰੁਣ ਦਾ ਕਹਿਣਾ ਸੀ ਵੀ ਇੱਕੋ ਇੱਕ ਹੱਲ ਹੈ, ਹੁਣ ਮੈਂ ਆਸਥਾ ਨੂੰ ਜਿਉਂਦਾ ਨਹੀਂ ਛੱਡਣਾ। ਇਹ ਗੱਲਾਂ ਹੁੰਦੀਆਂ ਨੇ, ਫਿਰ ਇਹ ਪਲਾਨਿੰਗ ਕਰਦੇ ਨੇ ਤੇ ਜਿਹੜਾ ਵਿਕਾਸ ਹੁੰਦਾ ਉਹਦਾ ਪਿੰਡ ਹੁੰਦਾ ਸਾਥਾ ਜਵਾਂ। ਉੱਥੋਂ ਦੇ ਰਹਿਣ ਵਾਲੇ ਦੋ ਜਣੇ ਪਵਨ ਤੇ ਅਸ਼ੋਕ ਉਰਫ ਟਸ਼ਨ, ਇਹਨਾਂ ਨਾਲ ਮਿਲਵਾਇਆ ਜਾਂਦਾ। ਇੱਕ ਲੱਖ ਦੇ ਵਿੱਚ ਸੁਪਾਰੀ ਤੈਅ ਹੁੰਦੀ ਹੈ ਡਾਕਟਰ ਆਸਥਾ ਦਾ ਕਤਲ ਕਰਨ ਦੀ। ਸਾਰਾ ਕੁਝ ਤੈਅ ਹੋ ਜਾਂਦਾ ਹੈ ਤੇ ਅਰੁਣ ਅਗਰਵਾਲ ਆਪ ਹੀ ਸਾਰਾ ਕੁਝ ਤੈਅ ਕਰਦਾ ਵੀ ਕਿੱਦਣ ਕਤਲ ਕਰਨਾ ਤੇ ਕਿਵੇਂ ਕਰਨਾ। ਉਸੇ ਦੇ ਤਹਿਤ ਇਹ ਤਿੰਨੇ ਜਣੇ ਅਰੁਣ ਦੀ ਗੱਡੀ ਦੇ ਵਿੱਚ ਉਹਦੇ ਘਰ ਪਹੁੰਚਦੇ ਨੇ। ਜਦੋਂ ਘਰ ਜਾਂਦੇ ਨੇ ਤੇ ਜਿਹੜੇ ਬੱਚੇ ਹੁੰਦੇ ਨੇ, ਬੱਚਿਆਂ ਨੂੰ ਡਰਾ ਧਮਕਾ ਕੇ ਇੱਕ ਕਮਰੇ ਦੇ ਵਿੱਚ ਬੰਦ ਕਰ ਦਿੱਤਾ ਜਾਂਦਾ ਅਰੁਣ ਅਗਰਵਾਲ ਵੱਲੋਂ ਤੇ ਟੀਵੀ ਦੀ ਆਵਾਜ਼ ਉੱਚੀ ਕਰ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਉਹਦੇ ਨਾਲ ਮਾਰਕੁੱਟ ਕੀਤੀ ਜਾਂਦੀ ਹੈ। ਉਹਦੀ ਜੀਵਨ ਲੀਲਾ ਸਮਾਪਤ ਕਰਨ ਤੋਂ ਬਾਅਦ, ਉਹਦਾ ਗਲ ਘੁੱਟਣ ਤੋਂ ਬਾਅਦ ਉਹਨੂੰ ਆਤਮ ਹੱਤਿਆ ਦਿਖਾਉਣ ਦੇ ਲਈ ਉਹਦੇ ਜਿਹੜਾ ਸਰੀਰ ਹੁੰਦਾ, ਲਾਸ਼ ਹੁੰਦੀ ਹੈ, ਉਹਨੂੰ ਲਟਕਾ ਦਿੱਤਾ ਜਾਂਦਾ। ਉਦੋਂ ਬਾਅਦ ਬੱਚਿਆਂ ਨੂੰ ਲੈ ਕੇ ਆਪਣੇ ਭਰਾ ਤਰੁਣ ਦੇ ਘਰ ਛੱਡਦਾ, ਉੱਥੇ ਚਾਬੀ ਦਿੰਦਾ। ਉਸ ਤੋਂ ਬਾਅਦ ਉਹ ਚਲਾ ਜਾਂਦਾ, ਇਹ ਨਹੀਂ ਦੱਸ ਕੇ ਜਾਂਦਾ ਵੀ ਉਹ ਗਿਆ ਕਿੱਥੇ ਹੈ। ਹੁਣ ਜਿਹੜੀ ਸੁਪਾਰੀ ਤੈਅ ਹੋਈ ਸੀ ਉਹਦੇ ਮੁਤਾਬਿਕ ਸੱਠ ਹਜ਼ਾਰ ਰੁਪਈਆ ਪਹਿਲਾਂ ਦੇ ਚੁੱਕਿਆ ਸੀ, ਚਾਲੀ ਹਜ਼ਾਰ ਰੁਪਈਆ ਨੇ ਹੋਰ ਦੇਣਾ ਸੀ।
ਉਹ ਚਾਲੀ ਹਜ਼ਾਰ ਰੁਪਇਆ ਦੇਣ ਵਾਸਤੇ ਆਉਂਦਾ, ਕਾਸਿਮਪੁਰ ਪਹੁੰਚਦਾ, ਆਪਣਾ ਜਿੱਥੇ ਪਲਾਂਟ ਸੀ ਉੱਥੇ ਜਾ ਕੇ ਆਪਣਾ ਫੋਨ ਔਨ ਕੀਤਾ ਜਾਂਦਾ। ਜਿਵੇਂ ਹੀ ਫੋਨ ਔਨ ਕਰਦਾ, ਪੁਲਿਸ ਲੋਕੇਸ਼ਨ ਕੱਢਦੀ ਹੈ ਤੇ ਉਹਨੂੰ ਗ੍ਰਿਫਤਾਰ ਕੀਤਾ ਜਾਂਦਾ। ਫਿਰ ਇਹਨੂੰ, ਅਸ਼ੋਕ ਨੂੰ, ਪਵਨ ਨੂੰ ਤੇ ਵਿਕਾਸ ਨੂੰ ਤੇ ਤਰੁਣ ਪਹਿਲਾਂ ਹੀ ਜਿਹੜਾ ਪੁਲਿਸ ਦੀ ਗ੍ਰਿਫਤ ਦੇ ਵਿੱਚ ਸੀ, ਇਹਨਾਂ ਨੂੰ ਗ੍ਰਿਫਤਾਰ ਕਰਕੇ ਕੋਰਟ 'ਚ ਪੇਸ਼ ਕਰਕੇ ਇਹਨਾਂ ਨੂੰ ਜੇਲ੍ਹ ਭੇਜਿਆ ਜਾਂਦਾ। ਹੁਣ ਫਿਰ ਇਹ ਕੇਸ ਚੱਲਦਾ। ਦੋ ਹਜ਼ਾਰ ਇੱਕੀ ਦਾ ਮਾਮਲਾ ਸੀ, ਤਿੰਨ ਸਾਲ ਲਗਾਤਾਰ ਕੇਸ ਚੱਲਦਾ ਹੈ ਤੇ ਉਹ ਕੇਸ ਦੇ ਵਿੱਚ ਅਹਿਮ ਗਵਾਹੀ ਹੁੰਦੀ ਹੈ ਉਹਨਾਂ ਦੇ ਦਸ ਸਾਲ ਦੇ ਬੇਟੇ ਦੀ, ਜਿਹਦੀ ਉਮਰ ਉਸ ਸਮੇਂ ਦਸ ਸਾਲ ਸੀ। ਉਹ ਤੋਂ ਬਾਅਦ ਤਿੰਨ ਸਾਲ ਹੋਰ ਕੇਸ ਦੇ ਵਿੱਚ ਲੱਗ ਜਾਂਦੇ ਨੇ। ਉਹ ਗਵਾਹੀ ਦਿੰਦਾ ਹੈ ਵੀ ਮੇਰੇ ਪਿਤਾ ਦੇ ਨਾਲ ਤਿੰਨ ਬੰਦੇ ਆਉਂਦੇ ਨੇ, ਸਾਨੂੰ ਕਮਰੇ ਦੇ ਵਿੱਚ ਬੰਦ ਕਰ ਦਿੱਤਾ ਜਾਂਦਾ ਹੈ, ਟੀਵੀ ਦੀ ਆਵਾਜ਼ ਔਨ ਕਰ ਦਿੱਤੀ ਜਾਂਦੀ ਹੈ, ਸਾਡਾ ਟੀਵੀ ਦੇ ਵਿੱਚ ਧਿਆਨ ਨਹੀਂ ਲੱਗਦਾ, ਬਾਹਰੋਂ ਸਾਡੀ ਮਾਂ ਆਸਥਾ ਦੀਆਂ ਆਵਾਜ਼ਾਂ ਸਾਨੂੰ ਸੁਣਦੀਆਂ ਨੇ, ਉਹ ਬਚਾਉਣ ਵਾਸਤੇ ਚਿੱਲਾਂਦੀ ਹੈ, ਰੌਲਾ ਪਾਉਂਦੀ ਹੈ। ਪਰ ਕਰੀਬ ਇਹ ਅੱਧਾ ਘੰਟਾ ਚੱਲਦਾ, ਅੱਧੇ ਘੰਟੇ ਬਾਅਦ ਜਦੋਂ ਦਰਵਾਜ਼ਾ ਖੁੱਲ੍ਹਦਾ ਤੇ ਸਾਡੇ ਪਿਤਾ ਸਾਨੂੰ ਲੈ ਕੇ ਸਾਡੇ ਤਾਏ ਦੇ ਘਰ ਜਾਂਦੇ ਨੇ ਤੇ ਅਸੀਂ ਆਪਣੀ ਮਾਂ ਦੀ ਜਿਹੜੀ ਲਾਸ਼ ਹੈ ਉਹ ਲਟਕੀ ਹੋਈ ਵੀ ਦੇਖੀ। ਹੁਣ ਇਹ ਪੁੱਤਰ ਦੀ ਗਵਾਹੀ ਅਹਿਮ ਸਾਬਤ ਹੁੰਦੀ ਹੈ। ਉਸ ਤੋਂ ਬਾਅਦ ਜਿਹੜਾ ਫੈਸਲਾ ਆਉਂਦਾ ਹੈ, ਅਰੁਣ ਅਗਰਵਾਲ ਨੂੰ, ਅਸ਼ੋਕ ਤੇ ਪਵਨ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ ਤੇ ਡੇਢ ਡੇਢ ਲੱਖ ਰੁਪਈਆ ਜੁਰਮਾਨਾ। ਤਰੁਣ ਤੇ ਵਿਕਾਸ ਨੂੰ ਸਬੂਤਾਂ ਦੀ ਘਾਟ ਕਾਰਨ ਬਰੀ ਕਰ ਦਿੱਤਾ ਜਾਂਦਾ। ਹੁਣ ਇੱਥੇ ਪੁੱਤਰ ਦੀ ਗਵਾਹੀ ਕਾਰਨ ਪਿਓ ਜੇਲ੍ਹ ਦੇ ਵਿੱਚ ਜਾਂਦਾ ਤੇ ਪਿਓ ਨੇ ਉਹਨਾਂ ਦੀ ਮਾਂ ਨੂੰ ਮਰਵਾਇਆ ਹੁੰਦਾ। ਕਾਰਨ ਚਾਹੇ ਜੋ ਵੀ ਰਹੇ ਹੋਣ, ਕਤਲ ਕਿਸੇ ਵੀ ਮਸਲੇ ਦਾ ਹੱਲ ਨਹੀਂ, ਇਹਨੂੰ ਕਿਸੇ ਵੀ ਤਰੀਕੇ ਨਿਪਟਾਇਆ ਜਾ ਸਕਦਾ ਸੀ, ਤਲਾਕ ਦਿੱਤਾ ਜਾ ਸਕਦਾ ਸੀ, ਆਪਣੀਆਂ ਜ਼ਿੰਦਗੀਆਂ ਅੱਡ ਬਤੀਤ ਕੀਤੀਆਂ ਜਾ ਸਕਦੀਆਂ ਸਨ। ਜੇ ਬੱਚਿਆਂ ਦਾ ਦੁਹਾਈ ਦਿੱਤੀ ਜਾਵੇ ਵੀ ਬੱਚਿਆਂ ਕਰਕੇ, ਤੇ ਬੱਚੇ ਤਾਂ ਹੁਣ ਵੀ ਅਨਾਥ ਹੋ ਗਏ, ਪਿਓ ਜੇਲ੍ਹ ਦੇ ਵਿੱਚ ਤੇ ਜਿਹੜੀ ਮਾਂ ਹੈ ਉਹ ਦੁਨੀਆ ਤੋਂ ਚਲੀ ਗਈ। ਜੇ ਤਲਾਕ ਦੇ ਕੇ ਅੱਡ ਹੋਏ ਹੁੰਦੇ ਤਾਂ ਮਾਂ ਵੀ ਜਿਉਂਦੀ ਹੁੰਦੀ ਤੇ ਪਿਓ ਵੀ ਜਿਉਂਦਾ ਹੁੰਦਾ, ਪਿਓ ਨੂੰ ਵੀ ਮਿਲ ਸਕਦੇ ਸੀ, ਮਾਂ ਨੂੰ ਵੀ ਮਿਲ ਸਕਦੇ ਸੀ। ਔਰ ਅਕਸਰ ਦੇਖਿਆ ਇਹ ਗਿਆ ਵੀ ਲਵ ਮੈਰਿਜ ਦੇ ਵਿੱਚ ਜਿਹੜੇ ਅੰਜਾਮ ਆਉਂਦੇ ਨੇ ਉਹ ਮਾੜੇ ਹੀ ਆਉਂਦੇ ਨੇ। ਜ਼ਿਆਦਾਤਰ ਤਲਾਕ ਜਿਹੜੇ ਹੁੰਦੇ ਨੇ ਉਹ ਵੀ ਲਵ ਮੈਰਿਜ ਦੇ ਵਿੱਚ ਹੁੰਦੇ ਨੇ, ਜ਼ਿਆਦਾਤਰ ਕਤਲ ਵੀ ਜਿਹੜੇ ਹੁੰਦੇ ਨੇ ਉਹ ਵੀ ਲਵ ਮੈਰਿਜ ਦੇ ਵਿੱਚ ਹੁੰਦੇ ਨੇ। ਛੱਡ ਛਡਾਈ, ਲੜਾਈ ਪੜਾਈ ਜ਼ਿਆਦਾਤਰ ਦੂਜਿਆਂ 'ਚ ਵੀ ਹੁੰਦੀ ਹੈ, ਦੂਜਿਆਂ 'ਚ ਵੀ ਸਾਰਾ ਕੁਝ ਹੁੰਦਾ, ਅਰੇਂਜ ਮੈਰਿਜ 'ਚ ਸਾਰਾ ਕੁਝ ਹੁੰਦਾ, ਪਰ ਉਹਨਾਂ ਦੇ ਮੁਕਾਬਲੇ ਜਿਹੜੀ ਲਵ ਮੈਰਿਜ ਹੈ ਉਹਦੇ 'ਚ ਜ਼ਿਆਦਾ ਹੁੰਦਾ। ਹੁਣ ਇਹ ਕੈਸਾ ਲਵ ਹੈ, ਕੈਸੀ ਮੈਰਿਜ ਹੈ ਜਿਹਦੇ ਵਿੱਚ ਇੱਕ ਦੂਜੇ ਨੂੰ ਬਰਦਾਸ਼ਤ ਕਰਨਾ ਹੀ ਔਖਾ ਹੋ ਜਾਂਦਾ ਕੁਝ ਸਮੇਂ ਤੋਂ ਬਾਅਦ। ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਕਰੀਏ ਤਾਂ ਬੜੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।